ਉਹਨਾਂ ਦੇ 2940 ਕਿਲੋਗ੍ਰਾਮ ਕਾਰਬਨ ਡਾਈਆਕਸਾਈਡ ਪ੍ਰਤੀ ਹੈਕਟੇਅਰ ਨਿਕਲਦੀ ਹੈ। ਤੇ ਜਿਹੜੇ ਕਿਸਾਨ ਵੀਰ ਸੁਕਾ ਕੇ ਪਾਣੀ ਲਾਉਂਦੇ ਨੇ, ਇੱਕ ਦਿਨ ਦਾ ਗੈਪ ਰੱਖ ਕੇ, 2410 ਕਿਲੋ। ਜਿਹੜੇ ਕਿਸਾਨ ਵੀਰ 2 ਦਿਨ ਦਾ ਗੈਪ ਲਾਉਂਦੇ ਨੇ, 2180। ਸੋ ਕਹਿਣ ਦਾ ਭਾਵ ਜੇ ਅਸੀਂ ਪਾਣੀ ਘੱਟ ਲਾਉਂਦੇ ਹਾਂ, ਬਹੁਤ ਘੱਟ ਜਿਹੜੀਆਂ ਸਾਡੇ ਐਮਿਸ਼ਨ ਜਿਹੜੀਆਂ ਨੇ ਉਹ ਝੋਨੇ ਵਾਲੇ ਖੇਤ ਦੇ ਵਿੱਚੋਂ ਹੁੰਦੀਆਂ ਨੇ। ਲਗਭਗ ਇਹੋ ਜਿਹੇ ਹਾਲਾਤ ਹੀ ਇੱਧਰ ਆ ਜਾਂਦੇ ਨੇ ਜਦੋਂ ਅਸੀਂ ਕ੍ਰੌਪਿੰਗ ਸਿਸਟਮ ਦੀ ਗੱਲ ਕਰਦੇ ਹਾਂ, ਰਾਈਸ ਵੀਟ, ਮੇਜ਼ ਵੀਟ ਤੇ ਕਾਟਨ ਵੀਟ, ਕਣਕ ਝੋਨਾ, ਮੱਕੀ ਕਣਕ ਤੇ ਨਰਮਾ ਕਣਕ ਦੇ ਵਿੱਚ ਤੁਸੀਂ ਦੇਖੋ, ਸਭ ਤੋਂ ਵੱਧ ਜਿਹੜੀਆਂ ਐਮਿਸ਼ਨਸ ਨੇ ਉਹ ਕਣਕ ਝੋਨਾ ਫਸਲੀ ਚੱਕਰ 'ਚ ਨੇ, ਮੱਕੀ ਦੇ ਵਿੱਚ ਤੇ ਕਣਕ ਦੇ ਵਿੱਚ ਉਸ ਤੋਂ ਘੱਟ ਨੇ ਤੇ ਕਾਟਨ ਵੀਟ ਦੇ ਵਿੱਚ ਉਸ ਤੋਂ ਜ਼ਿਆਦਾ ਜਿਹੜੀਆਂ ਘੱਟ ਨੇ। ਸੋ ਦੋਸਤੋ, ਮਾਨਯੋਗ ਡੀਸੀ ਸਾਹਿਬ ਆ ਗਏ ਨੇ, ਸੋ ਮੈਂ ਬੇਨਤੀ ਕਰਾਂਗਾ ਚਮਨ ਜੀ ਨੂੰ ਉਹ ਮੰਚ ਦਾ ਸੰਚਾਲਨ ਕਰਨ, ਅਸੀਂ ਉਸ ਤੋਂ ਬਾਅਦ ਜਿਹੜਾ ਆਪਣਾ ਲੈਕਚਰ ਜਾਰੀ ਰੱਖਾਂਗੇ।
ਇੱਕ ਰੋਜ਼ਾ ਪ੍ਰੋਗਰਾਮ ਕਾਰਬਨ ਮੁਕਤ ਜਿਹੜਾ ਚੱਲ ਰਿਹਾ ਹੈ, ਉਹ ਉਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਸਰ ਦਾ ਅੱਜ ਬਹੁਤ ਬਿਜ਼ੀ ਸ਼ਡਿਊਲ ਸੀ 26 ਜਨਵਰੀ ਕਰਕੇ। ਇੱਥੇ ਪਹੁੰਚਣ ਤੇ ਸਾਡੇ ਵੱਲੋਂ, ਪੂਰੀ ਟੀਮ ਵੱਲੋਂ, ਵੱਖ-ਵੱਖ ਵਿਭਾਗ ਸਰ ਜਿਹੜੇ ਇੱਥੇ ਨੌ ਵਿਭਾਗ ਹੈ ਖੇਤੀਬਾੜੀ ਨਾਲ ਸੰਬੰਧਿਤ, ਡੇਅਰੀ ਡਿਪਾਰਟਮੈਂਟ, ਪਸ਼ੂ ਪਾਲਣ, ਫਿਸ਼ਰੀ ਡਿਪਾਰਟਮੈਂਟ, ਕ੍ਰਿਸ਼ੀ ਵਿਗਿਆਨ ਕੇਂਦਰ ਜੀ ਸਰ ਆਪਣੇ ਵਿਚਕਾਰ।
ਸੋ ਮਾਨਯੋਗ ਡੀਸੀ ਸਾਹਿਬ ਦੀ ਪ੍ਰਵਾਨਗੀ ਤੋਂ ਬਾਅਦ ਅਸੀਂ ਜਿਹੜਾ ਆਪਣਾ ਟੈਕਨੀਕਲ ਲੈਕਚਰ, ਜਿਹਦੇ ਵਿੱਚ ਅਸੀਂ ਵੱਖ-ਵੱਖ ਫਸਲਾਂ ਦੇ ਵਿੱਚ ਜਿਹੜੀਆਂ ਕਾਰਬਨ ਐਮਿਸ਼ਨ ਸੀ ਉਹਦੇ ਬਾਬਤ ਗੱਲ ਕਰ ਰਹੇ ਸੀ, ਉਹਨੂੰ ਕੰਟੀਨਿਊ ਕਰਦੇ ਹਾਂ ਜੀ। ਨੈਕਸਟ ਕਰਨਾ ਜੀ ਸਲਾਈਡ। ਸੋ ਦੋਸਤੋ, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਦੱਸ ਰਿਹਾ ਸੀ, ਜਿਹੜੇ ਕਿਸਾਨ ਵੀਰ ਲਗਾਤਾਰ ਆਪਣੇ ਝੋਨੇ ਵਾਲੇ ਖੇਤਾਂ ਦੇ ਵਿੱਚ ਪਾਣੀ ਖਿਲਾਰ ਕੇ ਰੱਖਦੇ ਨੇ, ਉਹਨਾਂ ਦੇ ਖੇਤ ਦੇ ਵਿੱਚੋਂ 55.4 ਕਿਲੋਗ੍ਰਾਮ ਮੀਥੇਨ ਪ੍ਰਤੀ ਹੈਕਟੇਅਰ ਜਿਹੜੀ ਆ ਉਹ ਰਿਲੀਜ਼ ਹੁੰਦੀ ਆ ਹਰ ਸਾਲ। ਪਰ ਜੇਕਰ ਇੱਕ ਦਿਨ ਦਾ ਇੰਟਰਵਲ ਅਸੀਂ ਪਾ ਕੇ ਝੋਨੇ ਦੇ ਵਿੱਚ ਪਾਣੀ ਦੀ ਵਿਉਂਤਬੰਦੀ ਕਰਦੇ ਹਾਂ, ਤਾਂ ਇਹ ਜਿਹੜੀ ਹੈ ਐਮਿਸ਼ਨਸ ਜਿਹੜੀਆਂ ਨੇ ਉਹ 55 ਤੋਂ ਲੈ ਕੇ 38 ਤੱਕ ਜਿਹੜੀਆਂ ਘੱਟ ਜਾਂਦੀਆਂ ਨੇ ਕਿਲੋਗ੍ਰਾਮ ਪ੍ਰਤੀ ਹੈਕਟੇਅਰ ਤੱਕ। ਪਰ ਜੇਕਰ ਇਹ ਵਕਫਾ 2 ਦਿਨ ਦਾ ਕਰ ਦਿੱਤਾ ਜਾਵੇ ਤਾਂ ਜਿਹੜੀਆਂ ਸਾਡੀਆਂ ਐਮਿਸ਼ਨਸ ਨੇ ਇਹ ਲਗਭਗ ਅੱਧੀਆਂ ਹੋ ਜਾਂਦੀਆਂ ਨੇ। ਇਹ ਡਾਟਾ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀਆਂ ਵੱਲੋਂ ਬਹੁਤ ਅੱਛੇ ਇੱਕ ਇੰਟਰਨੈਸ਼ਨਲ ਜਰਨਲ ਦੇ ਵਿੱਚ ਜਿਹੜਾ ਪ੍ਰਕਾਸ਼ਿਤ ਕੀਤਾ ਗਿਆ। ਸੋ ਇੱਥੇ ਸਾਨੂੰ ਇੱਕ ਮੈਸੇਜ ਆਉਂਦਾ ਹੈ ਕਿ ਲਗਾਤਾਰ ਝੋਨੇ ਦੇ ਵਿੱਚ ਜੇ ਅਸੀਂ ਪਾਣੀ ਖੜ੍ਹਾ ਕਰਦੇ ਹਾਂ ਤਾਂ ਅਸੀਂ ਬਹੁਤ ਜ਼ਿਆਦਾ ਕਾਰਬਨ ਇਕੁਇਵਲੈਂਟ ਐਮਿਸ਼ਨਸ ਜਿਹੜੀਆਂ ਨੇ ਉਹ ਵਾਤਾਵਰਣ ਦੇ ਵਿੱਚ ਕਰਦੇ ਹਾਂ, ਸਿਰਫ ਇੰਨੀ ਕੁ ਸੂਝ-ਬੂਝ ਦੇ ਨਾਲ ਕਿ ਪਾਣੀ ਪਹਿਲੇ 15 ਦਿਨ, ਜਿਵੇਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ, ਪਹਿਲੇ 15 ਦਿਨ ਝੋਨਾ ਲੱਗਣ ਤੋਂ ਅਸੀਂ ਪਾਣੀ ਖਿਲਾਰ ਕੇ ਰੱਖੀਏ ਤਾਂ ਕਿ ਜਿਹੜਾ ਸਾਡੀ ਪਨੀਰੀ ਆ ਉਹ ਜੜ੍ਹ ਲਾ ਜੇ, ਨਦੀਨਾਂ ਨੂੰ ਅਸੀਂ ਕੰਟਰੋਲ ਵਧੀਆ ਕਰ ਸਕੀਏ, ਸਾਡੀ ਫਸਲ ਵਧੀਆ ਨੁਹਾਰ 'ਚ ਆ ਜੇ। ਉਸ ਤੋਂ ਬਾਅਦ ਜਿੰਨੀ ਪਾਣੀ ਦੀ ਵਿਉਂਤਬੰਦੀ ਕਰਨੀ ਹੈ, ਉਹ ਪਾਣੀ ਖੇਤ ਦੀ ਤਸੀਰ ਨੂੰ ਧਿਆਨ ਵਿੱਚ ਰੱਖਦਿਆਂ ਸੁਕਾ ਸੁਕਾ ਕੇ ਜੇਕਰ ਅਸੀਂ ਲਾਉਂਦੇ ਹਾਂ ਤਾਂ ਅਸੀਂ ਮੀਥੇਨ ਰਿਲੇਟਡ ਐਮਿਸ਼ਨ ਜਿਹੜੀਆਂ ਨੇ ਬਹੁਤ ਹੱਦ ਤੱਕ, ਲਗਭਗ ਅੱਧੀ ਤੱਕ ਜਿਹੜਾ ਉਹਨਾਂ ਨੂੰ ਘਟਾ ਸਕਦੇ ਹਾਂ। ਨੈਕਸਟ ਆਓ ਜੀ।
ਸੋ ਦੋਸਤੋ, ਇਸ ਤੋਂ ਬਾਅਦ ਜਿਹੜੀ ਗੱਲ ਸਭ ਤੋਂ ਵੱਡਾ ਦੂਸਰਾ ਜਿਹੜਾ ਫੈਕਟਰ ਸਾਡੇ ਸਾਹਮਣੇ ਬਣ ਕੇ ਸਾਹਮਣੇ ਆ ਰਿਹਾ, ਉਹ ਦੂਸਰਾ ਸਾਡਾ ਕਿ ਅਸੀਂ ਬੇਸਮਝੀ ਜਿਹੜੀ ਨਾਈਟ੍ਰੋਜਨ ਦੀ ਵਰਤੋਂ ਕਰ ਰਹੇ ਹਾਂ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਕਿਉਂਕਿ ਜਿੰਨੀਆਂ ਵੀ ਅਸੀਂ ਖੇਤੀ ਦੇ ਵਿੱਚ ਇਨਪੁਟਸ ਵਰਤਦੇ ਹਾਂ, ਚਾਹੇ ਉਹ ਫਰਟੀਲਾਈਜ਼ਰ ਹੈ, ਚਾਹੇ ਉਹ ਪਾਣੀ ਹੈ, ਚਾਹੇ ਇਨਸੈਕਟੀਸਾਈਡ ਹੈ, ਪੈਸਟੀਸਾਈਡ ਹੈ, ਹਰਬੀਸਾਈਡ ਹੈ, ਉਹਨਾਂ ਦੇ ਨਾਲ ਇੱਕ ਕਾਰਬਨ ਕੋਸਟ ਜੁੜੀ ਹੋਈ ਹੈ। ਕਹਿਣ ਦਾ ਭਾਵ ਕਿ ਉਹਨਾਂ ਦੇ ਨਾਲ ਜਦੋਂ ਅਸੀਂ ਉਹਨਾਂ ਦੇ ਖੇਤ ਦੇ ਵਿੱਚ ਵਰਤੋਂ, ਫਸਲ ਦੇ ਵਿੱਚ ਵਰਤੋਂ ਕਰਦੇ ਹਾਂ, ਤਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਕਾਰਬਨ ਦੇ ਨਾਲ ਸੰਬੰਧਿਤ ਇਮਿਸ਼ਨ ਜਿਹੜੀਆਂ ਵਾਤਾਵਰਣ ਦੇ ਵਿੱਚ ਹੁੰਦੀਆਂ ਨੇ। ਸਰਲ ਸ਼ਬਦਾਂ ਵਿੱਚ ਸਮਝਣ ਦੀ ਕੋਸ਼ਿਸ਼ ਕਰਿਓ, ਜੇਕਰ ਇੱਕ ਕਿਸਾਨ ਵੀਰ 100 ਰੁਪਏ ਦੀ ਯੂਰੀਆ ਖਾਦ ਖੇਤ ਦੇ ਵਿੱਚ ਪਾਉਂਦਾ ਤਾਂ ਤਕਰੀਬਨ 30 ਤੋਂ 35 ਰੁਪਏ ਦੀ ਯੂਰੀਆ ਖਾਦ ਸਾਡੀ ਫਸਲ ਚੁੱਕਦੀ ਆ। ਵੱਡੀ ਮਾਤਰਾ ਦੇ ਵਿੱਚ ਉਹ ਯੂਰੀਆ ਖਾਦ ਸਾਡੀ ਲਾਸ ਹੋ ਜਾਂਦੀ ਹੈ। ਇਹ ਅੰਕੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਾਰਮ, ਜਿਹੜਾ ਕਿ 600 ਏਕੜ ਦਾ ਫਾਰਮ ਹੈ, ਉੱਥੇ ਦੇਖਿਆ ਗਿਆ, ਜਿੱਥੇ ਘੱਟ ਡੂੰਘੇ ਬੋਰ ਸੀ 60 ਤੋਂ 40 ਤੋਂ 60 ਮੀਟਰ ਦੇ, ਉਹਨਾਂ ਦੇ ਵਿੱਚ ਦੇਖਿਆ ਕਿ ਨਾਈਟ੍ਰੇਟ ਦਾ ਪੱਧਰ, ਕਿਉਂਕਿ ਬਹੁਤ ਵੱਡਾ ਹਿੱਸਾ ਉਹਦਾ ਜਾਂ ਥੱਲੇ ਚੱਲ ਜਾਂਦਾ ਜਾਂ ਵਾਤਾਵਰਣ ਦੇ ਵਿੱਚ ਉੱਤੇ ਚਲਾ ਜਾਂਦਾ। ਜਿਵੇਂ ਮੈਂ ਤੁਹਾਡੇ ਨਾਲ ਨਾਈਟਰਸ ਆਕਸਾਈਡ ਦੀ ਗੱਲ ਕੀਤੀ ਸੀ ਕਿ ਨਾਈਟਰਸ ਆਕਸਾਈਡ ਕਾਰਬਨ ਡਾਈਆਕਸਾਈਡ ਦੇ ਨਾਲੋਂ ਵੀ 300 ਗੁਣਾ ਜ਼ਿਆਦਾ ਘਾਤਕ ਹੈ। ਪਰੰਤੂ ਦੂਸਰੀ ਸਾਡੀ ਵੱਡੀ ਸਮੱਸਿਆ ਜਿਹੜੀ ਇਹਦੀ ਲੀਚਿੰਗ ਹੋ ਰਹੀ ਹੈ, ਤੁਸੀਂ ਦੇਖੋ ਵੀ ਘੱਟ ਡੂੰਘੇ 18% ਨਮੂਨਿਆਂ ਦੇ ਵਿੱਚ ਸਾਡੇ ਨਾਈਟ੍ਰੇਟ ਦਾ ਪੱਧਰ ਵੱਧ ਰਿਹਾ ਹੈ। ਡੂੰਘੇ ਪਾਣੀਆਂ ਦੇ ਵਿੱਚ ਵੀ 5% ਨਮੂਨੇ ਐਸੇ ਨੇ ਜਿਨ੍ਹਾਂ ਦੇ ਵਿੱਚ ਨਾਈਟ੍ਰੇਟ ਦਾ ਪੱਧਰ ਸਾਡੇ ਵਧਿਆ ਹੋਇਆ ਰਿਪੋਰਟ ਕੀਤਾ ਗਿਆ ਜੀ। ਨੈਕਸਟ ਆਓ ਜੀ। ਇਸ ਤੋਂ ਬਾਅਦ ਸਾਰੇ ਲੁਧਿਆਣੇ ਦੇ ਜੇ ਗੱਲ ਕਰੀਏ, ਸੁਧਾਰ ਲੁਧਿਆਣਾ 1, ਲੁਧਿਆਣਾ 2, ਡੇਹਲੋਂ, ਸਮਰਾਲਾ ਤੇ ਦੋਰਾਹਾ, ਸਾਰਿਆਂ ਬਲਾਕਾਂ ਦੇ ਵਿੱਚ 7 ਤੋਂ ਲੈ ਕੇ 26% ਨਮੂਨਿਆਂ ਦੇ ਵਿੱਚ ਸਾਡੇ ਨਾਈਟ੍ਰੇਟ ਦਾ ਪੱਧਰ ਜਿਹੜਾ ਉਹ ਜ਼ਿਆਦਾ ਆ ਰਿਹਾ ਹੈ। ਇੱਕ ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਐਮਿਸ਼ਨਸ ਦੀ ਅਸੀਂ ਗੱਲ ਕਰ ਰਹੇ ਹਾਂ। ਪਿਛਲੇ ਕੁਝ ਸਾਲਾਂ ਤੋਂ ਸਾਡੇ ਇਸ ਏਰੀਏ ਦੇ ਵਿੱਚ ਇੱਕ ਬੜੀ ਵੱਡੀ ਜਿਹੜੀ ਹੈ ਉਹ ਪ੍ਰਥਾ ਪ੍ਰਚਲਿਤ ਜਿਹੜੀ ਸਾਡੇ ਕਿਸਾਨ ਵੀਰਾਂ ਦੇ ਵਿੱਚ ਸ਼ੁਰੂ ਹੋਈ ਸੀ ਧਨੌਲਾ ਮੂਨਕ ਸੰਗਰੂਰ ਏਰੀਏ ਤੋਂ। ਜਦੋਂ ਸਾਡਾ ਕਿਸਾਨ ਵੀਰ ਝੋਨਾ ਲਾਉਂਦਾ ਸੀ, ਝੋਨਾ ਲਾਉਣ ਸਮੇਂ ਹੀ ਸਾਰੀ ਦੀ ਸਾਰੀ ਖਾਦ ਸਾਡਾ ਕਿਸਾਨ ਵੀਰ ਥੱਲੇ ਛੱਟਾ ਦੇ ਦਿੰਦਾ ਸੀ। ਅਸੀਂ ਉਹ ਤੋਂ ਥੋੜ੍ਹਾ ਜਿਹਾ ਗਾਂਹ ਆਏ, ਪਿਛਲੇ 1 ਸਾਲ ਤੋਂ 2 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਕੁਝ ਕਿਸਾਨ ਵੀਰਾਂ ਦੀ ਸਾਡੇ ਕੋਲ ਫੀਡਬੈਕ ਇਹ ਆਈ ਸੀ ਕਿ ਯੂਰੀਆ ਖਾਦ ਪਹਿਲਾਂ ਖੇਤ ਤਿਆਰ ਕਰਨ ਸਮੇਂ ਸਾਰੀ ਡਰਿਲ ਕਰ ਦਿੰਦੇ ਸੀ, 3-4 ਗੱਟੇ, 3 ਗੱਟੇ, 4 ਗੱਟੇ, ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਵੀਰ ਕੱਦੂ ਕਰਦੇ ਸੀ, ਕੱਦੂ ਕਰਕੇ ਝੋਨੇ ਦੀ ਲਵਾਈ ਕਰਾ ਦਿੰਦੇ ਸੀ। ਇਹ ਫੀਡਬੈਕ ਬੜੇ ਵੱਡੇ ਤੌਰ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਵੱਡੀ ਮੀਟਿੰਗ ਦੇ ਵਿੱਚ ਗਈ ਤੇ ਉੱਥੇ ਇਹ ਡਿਸੀਜਨ ਲਿਆ ਗਿਆ ਕਿ ਅਸੀਂ ਇਹਦੀ ਆਪਣੀ ਜਿਹੜੀ ਪਰਖ ਹੈ ਆਪਣੇ ਟਰਾਇਲਾਂ ਦੇ ਵਿੱਚ ਕਰਾਂਗੇ। ਯੂਨੀਵਰਸਿਟੀ ਨੇ ਖੋਜ ਤਜਰਬੇ ਚਾਰ ਪੰਜ ਲੋਕੇਸ਼ਨਾਂ ਦੇ ਉੱਤੇ ਕੀਤੇ ਤੇ ਅਸੀਂ ਇਹ ਦੇਖ ਲਿਆ ਕਿ ਜਿੱਥੇ ਅਸੀਂ ਸਾਰੀ ਦੀ ਸਾਰੀ ਯੂਰੀਆ ਖਾਦ, ਜਿਹੜਾ ਸਾਡਾ ਕਿਸਾਨ ਵੀਰ ਝੋਨਾ ਕੱਦੂ ਕਰਕੇ ਲਾਉਣ ਤੋਂ ਪਹਿਲਾਂ ਸਾਰਾ ਥੱਲੇ ਬੀਜ ਰਿਹਾ, ਉਹਦਾ ਜਿਹੜਾ ਅਸਰ ਹੈ ਉਹਨੇ ਝਾੜ ਸਗੋਂ ਸਾਡਾ ਘਟਾ ਦਿੱਤਾ। ਸੋ ਇਹਦੇ ਨਾਲ ਹਜੇ ਜਿਹੜੇ ਸਾਡੇ ਸੈਂਪਲ ਆ ਉਹ ਟੈਸਟ ਹੋ ਰਹੇ ਨੇ। ਸਾਡੇ ਆਂਕੜੇ ਇਹ ਦਰਸਾਉਂਦੇ ਆ ਵੀ ਉਹਦੇ ਨਾਲ ਅਸੀਂ ਲਾਸਿਸ ਹੋਰ ਜ਼ਿਆਦਾ ਵਧਾ ਰਹੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ, ਜੇ 100 ਰੁਪਏ ਦੀ ਖਾਦ ਪਾਉਂਦੇ ਹਾਂ, 30 ਰੁਪਏ ਦੀ ਸਾਡੀ ਫਸਲ ਚੁੱਕਦੀ ਹੈ, ਉਹ ਤਾਂ ਚੁੱਕਦੀ ਹੈ ਜੇਕਰ ਸਾਡਾ ਕਿਸਾਨ ਵੀਰ ਯੂਰੀਆ ਦੀਆਂ ਤਿੰਨ ਕਿਸ਼ਤਾਂ ਕਰਕੇ ਪਾਉਂਦਾ, ਤੇ ਜੇਕਰ ਅਸੀਂ ਸਾਰੀ ਦੀ ਸਾਰੀ ਯੂਰੀਆ ਖਾਦ ਥੱਲੇ ਪਾ ਰਹੇ ਹਾਂ, ਜਿਹੜੇ 35 ਰੁਪਏ ਦੀ, 30 ਰੁਪਏ ਦੀ ਉੱਤੇ ਚੁੱਕਦਾ ਗਾ, ਉਹ ਇਹ ਮੰਨ ਕੇ ਚੱਲੋ ਵੀ ਸ਼ਾਇਦ ਉਹ 20 ਰੁਪਏ ਦੀ ਚੁੱਕੇ, ਤੇ ਇਹਦੇ ਫਲਸਰੂਪ ਜਿੰਨੀਆਂ ਐਮਿਸ਼ਨਸ ਉੱਪਰ ਜ਼ਿਆਦਾ ਹੋਰ ਜਾਣਗੀਆਂ, ਉਨੀ ਕਾਰਬਨ ਸਾਡੀ ਜਿਹੜੀ ਐਮਿਸ਼ਨ ਹੋਏਗੀ ਤੇ ਗ੍ਰੀਨ ਹਾਊਸ ਗੈਸਿਸ ਸਾਡੇ ਉੱਪਰ ਜ਼ਿਆਦਾ ਹੋਰ ਜਾਣ ਦੀ ਸੰਭਾਵਨਾ ਹੈ। ਸੋ ਇੱਕ ਮੈਸੇਜ ਤੁਹਾਨੂੰ ਜ਼ਰੂਰ ਹੈ, ਜਿਹੜੇ ਕਿਸਾਨ ਵੀਰਾਂ ਨੇ ਇਸ ਵਾਰੀ ਇਹ ਗਲਤੀ ਕਰ ਲਈ, ਕਿਰਪਾ ਕਰਕੇ ਅਗਲੇ ਸਾਲ ਤੋਂ ਜਿਹੜੀ ਇਹ ਯੂਰੀਆ ਬੀਜ ਕੇ ਝੋਨਾ ਲਾਉਣ ਵਾਲੀ ਪ੍ਰਥਾ, ਇਹਨੂੰ ਠੱਲ੍ਹ ਪਾਈਏ। ਇਸ ਪਾਸੇ ਆਪਾਂ ਜਿਹੜਾ ਵਾ ਨਹੀਂ ਜਾਣਾ। ਨੈਕਸਟ ਆਓ ਜੀ। ਇਸ ਤੋਂ ਬਾਅਦ ਹੁਣ ਡਿਫਰੈਂਟ ਐਗਰੀ ਇਨਪੁਟਸ ਜਿਹੜੀਆਂ ਨੇ, ਉਹ ਕਿਵੇਂ ਕਾਰਬਨ ਇਨਪੁਟਸ ਨੂੰ ਜਿਹੜਾ ਕਾਰਬਨ ਇਕੁਇਵਲੈਂਟ ਐਮਿਸ਼ਨਸ ਨੂੰ ਐਨਹਾਂਸ ਕਰਦੀਆਂ ਨੇ, ਇਹਦੇ ਵਿੱਚ ਖਾਸ ਤੌਰ ਤੇ ਉਹ ਡਾਟਾ ਦਿਖਾਇਆ ਜਾਊਗਾ ਜਿਹੜਾ ਮੈਂ ਤੇ ਡਾਕਟਰ ਗੁਰਦੀਪ ਸਿੰਘ ਨੇ ਤੁਹਾਡੇ ਵਿੱਚੋਂ, ਤੁਹਾਡੇ ਵਿੱਚ ਵਿਚਰ ਕੇ ਇਕੱਠਾ ਕੀਤਾ, ਤੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਵੱਖਰੀਆਂ ਇਨਪੁਟਸ ਵਰਤ ਕੇ ਅਸੀਂ ਜਿਹੜੀ ਹੈ ਐਮਿਸ਼ਨਸ ਜਿਹੜੀ ਹੈ ਵਧਾ ਲੈਂਦੇ ਹਾਂ। ਨੈਕਸਟ ਆਓ ਜੀ। ਸੋ ਫਸਲ ਉਤਪਾਦਨ ਦੇ ਵਿੱਚ ਮੁੱਖ ਤੌਰ ਤੇ ਸਾਡੇ ਕੋਲੇ ਅੱਠ ਖੇਤੀ ਵਸਤਾਂ ਨੇ ਜਿਨ੍ਹਾਂ ਦੀ ਵਰਤੋਂ ਕਿਸਾਨ ਵੀਰ ਫਸਲ ਉਤਪਾਦਨ ਦੇ ਵਿੱਚ ਕਰਦਾ ਹੈ, ਤੇ ਹਰ ਇੱਕ ਵਸਤ ਕਾਰਬਨ ਦੇ ਨਾਲ ਰਿਲੇਟਡ ਐਮਿਸ਼ਨਸ ਜਿਹੜੀਆਂ ਨੇ ਗੈਸਾਂ ਦੇ ਰੂਪ ਦੇ ਵਿੱਚ ਸਾਡੇ ਕੋਲ ਉੱਪਰ ਜਾਂਦੀ ਹੈ। ਜੇ ਸਭ ਤੋਂ ਜ਼ਿਆਦਾ ਅਸੀਂ ਗੱਲ ਕਰੀਏ ਤਾਂ ਸਾਡੀ ਜਿਹੜੀ ਹੈ ਪਾਣੀ, ਤੇ ਪਾਣੀ ਕੱਢਣ ਵਾਸਤੇ ਜਿਹੜੀ ਇਲੈਕਟ੍ਰਿਸਿਟੀ ਯੂਜ਼ ਕਰਦੇ ਹਾਂ, ਤੇ ਦੂਸਰਾ ਜਿਹੜਾ ਅਸੀਂ ਫਰਟੀਲਾਈਜ਼ਰ ਯੂਜ਼ ਕਰਦੇ ਹਾਂ। ਅਸੀਂ ਮੋਟੇ ਤੌਰ ਤੇ ਆਂਕੜੇ ਜਿਹੜੇ ਇਕੱਠੇ ਕੀਤੇ ਆ, ਤੁਹਾਨੂੰ ਮੈਂ ਸਲਾਈਡ ਬਾਏ ਸਲਾਈਡ ਸ਼ੋਅ ਕਰਾਂਗਾ। ਸਭ ਤੋਂ ਵੱਧ ਐਮਿਸ਼ਨਸ ਇਹਨਾਂ ਦੋਨਾਂ ਤੋਂ ਹੁੰਦੀ ਹੈ। ਇਸੇ ਕਰਕੇ ਤੁਹਾਨੂੰ ਵਾਸਤਾ ਪਾਇਆ ਵੀ ਝੋਨੇ ਦੇ ਵਿੱਚ ਪਾਣੀ ਖਿਲਾਰ ਖਿਲਾਰ ਕੇ, ਸੁਕਾ ਸੁਕਾ ਕੇ, ਤੇ ਯੂਰੀਆ ਖਾਦ, ਖਾਸ ਤੌਰ ਤੇ ਯੂਰੀਆ ਖਾਦ, ਕਿਉਂਕਿ ਉਹਦੀ ਕਾਰਬਨ ਕਾਸਟ ਬਹੁਤ ਜ਼ਿਆਦਾ ਹੁੰਦੀ ਹੈ। ਯੂਰੀਆ ਖਾਦ ਬਹੁਤ ਸੰਜਮ ਦੇ ਨਾਲ, ਜਿਵੇਂ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਦੋ, ਜਾਂ ਜੇ ਕੋਈ ਸਾਡੇ ਕੋਲ ਲਾਠੇ ਵਾਹਣ ਨੇ, ਅਸੀਂ 25% ਤੱਕ ਵਧਾ ਕੇ ਜਿਹੜੀ ਪਾਉਣ ਦੀ ਸਿਫਾਰਿਸ਼ ਕੀਤੀ ਹੈ। ਜੇਕਰ ਅਸੀਂ ਉੱਥੇ ਰਹਿੰਦੇ ਹਾਂ ਤਾਂ ਬਹੁਤ ਹੱਦ ਤੱਕ ਅਸੀਂ ਕਾਰਬਨ ਇਕੁਇਵਲੈਂਟ ਐਮਿਸ਼ਨਸ ਘਟਾ ਸਕਦੇ ਹਾਂ। ਜਿਹੜੀ ਖੋਜ ਅਸੀਂ ਇਸ ਮਾਨਸਾ ਦੇ ਵਿੱਚ ਕੀਤੀ ਹੈ, ਉਹ ਤੁਹਾਡੇ ਨਾਲ ਹੁਣ ਜਾਣਕਾਰੀ ਸਾਂਝੀ ਕਰਾਂਗੇ ਜੀ। ਨੈਕਸਟ ਆਓ ਜੀ। ਇਹ ਇੱਕ